ਟਰੈਕਟਰ ਜਾਂ ਨਗਾ ਲੈ ਯਾਰ। ਨਾ ਤੇ ਦੂਜਾ ਲੋਟ ਕੱਟ ਲੈ ਲੈ ਕੇ ਜਾਊਗਾ।
ਸਵਾਗਤ ਹੈ ਜੀ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ Dasmesh ਮਸ਼ੀਨ ਖੋਲਾਂਗੇ ਤੇ ਕਰਤਾਰ ਕਬੈਨ ਦੀ ਰਿਪੇਅਰ ਹੋ ਗਈ ਹੈ। ਕਰਤਾਰ ਕਬੈਨ ਆਪਾਂ ਢੱਕਤੀ ਤਰਪਾਲ ਪਾ ਕੇ, ਤੇ ਹੁਣ ਆਪਣੀ Dasmesh ਦੀ ਵਾਰੀ ਆ ਗਈ ਰਿਪੇਅਰ ਦੀ। ਇਹਨੂੰ ਖੋਲਾਂਗੇ ਹੁਣ, ਲੈ ਕੇ ਚੱਲਦੇ ਇਹਨੂੰ ਸ਼ੈੱਡ ਦੇ ਵਿੱਚ। ਹੁਣ ਸਿੱਧੀ ਜਾਣ ਦੇ, ਚੱਲ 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 ਚੱਲ, ਹੋਰਾਂ ਨੂੰ ਕਰ ਲੈ ਕਰ ਲੈ ਕਰ ਲੈ, ਫੁੱਲ ਕੱਟ ਦੇ, ਚੱਲ ਚੱਲ ਜਾਣ ਦੇ। ਚੱਲ ਜਾਂਦੇ ਜਾਂਦੇ, ਕੱਟ ਕੱਟ ਦੇ, ਫੁੱਲ ਕੱਟ ਦੇ, ਫੁੱਲ ਕਟਾਈ ਕਰ ਦੇ। ਆਉਣ ਦੇ ਅੰਦਰ, ਫੁੱਲ ਕਟਾਈ ਕਰ ਦੇ। ਚੱਲ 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 ਚੱਲ। ਉਹ ਵੀ ਦੋਸਤੋ ਆਪਾਂ ਖੋਲ ਲਈ ਆ Dasmesh ਕਪੈਨ।
ਗੈਡਰਮ ਦੇ ਲੱਗਣ ਵਾਲੀਆਂ ਸੀ ਪੱਤੀਆਂ, ਸਨੇ ਗੈਡਰਮ ਬੈੱਡ ਬਾਹਰੇ ਕੱਢ ਲਿਆ। ਇਹਦੇ ਪ੍ਰਾਈਮਰ ਪ੍ਰੂਮਰ ਮਾਰ ਕੇ ਫੇਰ ਇਹਨੂੰ ਫਿੱਟ ਕਰਾਂਗੇ ਵਿੱਚੋਂ। ਸੀਟਰ ਵੀ ਲਾਇਆ ਨਾਲ ਹੀ ਪਹਿਲਾਂ, ਤੇ ਆਹ ਥ੍ਰੈਸ਼ਰ ਝੋਨੇ ਵਾਲਾ, ਬਾਸਕਟ ਝੋਨੇ ਵਾਲੀ। ਲਓ ਵੀ ਬਾਸਕਟ ਦਿੱਤੀ ਆ ਪਾ ਆਪਾਂ, ਦੇਖੋ, ਤੇ ਵਿੱਚ ਪ੍ਰਾਈਮਰ ਵਗੈਰਾ ਮਾਰਤਾ ਇਸ ਤੇ। ਗੈਡਰਮ ਦੇ ਪੱਤੀਆਂ ਲਾਉਣੀਆਂ ਸੀਗੀਆਂ, ਲੱਗ ਗਈਆਂ ਪੱਤੀਆਂ ਇਹਦੇ ਵੀ। ਇਹਦਾ ਵੀ ਚੜਾਅ ਫੁੱਲ ਕਰਿਆ ਪੱਤੀਆਂ ਦਾ, ਜਮਾਂ ਵੀ ਨਾਲ ਖਹਿ ਕੇ ਲੰਘਣ ਥ੍ਰੈਸ਼ਰ ਦੇ। ਬੈੱਡ ਵਿੱਚ ਵੀ ਪ੍ਰਾਈਮਰ ਵਗੈਰਾ ਮਾਰਿਆ ਹੋਇਆ ਗਾ। ਤੇ ਥ੍ਰੈਸ਼ਰ ਦੇ ਲੱਗ ਗਈਆਂ ਬਾਰਾਂ।
ਸਿਰੇ ਤੇ ਲਾ ਦੇ, ਸਿਰੇ ਤੇ।
ਅੱਜ ਖੋਲਣੀ ਆ ਇੱਧਰ ਵੀ ਦਸ਼ਮੇਸ਼ ਕਮੈਨ ਦੂਜੇ ਆਪਣੇ ਚਾਚੇ ਕਿਆਂ ਨੇ।
ਹਾਂ, ਖੋਲਤੀ।
ਆਪਣੀ ਇਹ ਰਿਪੇਅਰ ਹੋ ਗਈ ਤਕਰੀਬਨ, ਨੇੜੇ ਲੱਗਿਆ ਕੰਮ।
ਬਾਤ ਕਰੋਗੀ ਬਾਤ।
ਤੇ ਇੱਧਰ ਐਲੀਵੇਟਰ ਦਾ ਵੀ ਕੰਮ ਰਹਿੰਦਾ ਥੋੜਾ ਬਹੁਤਾ, ਇੱਕ ਰਿਹਾ ਕਲੱਚ ਦਾ ਕੰਮ। ਤੇ ਅੱਜ ਆਪਣੇ ਦੂਜਿਆਂ ਨੇ ਵੀ ਬਾਹਰੇ ਕੱਢਣੀਆਂ ਨੇ ਮਸ਼ੀਨਾਂ, ਦਿਖਾਉਣੇ ਤੁਹਾਨੂੰ ਵੀ। ਇੱਕ ਵਿਸ਼ਾਲ ਆ, ਇੱਕ ਦਸ਼ਮੇਸ਼।
ਚੱਲ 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 ਚੱਲ। ਆਉਂਦੇ।
ਕੱਢ ਲਈ ਬਾਹਰੇ ਇਹ ਵੀ ਦਸ਼ਮੇਸ਼, ਤੇ ਇਧਰੋਂ ਆਪਣੀ ਵਾਲੀ ਦੀ ਰਿਪੇਅਰ ਚੱਲਦੀ ਆ। ਤੇ ਹੁਣ ਕੱਢਦੇ ਆ ਵਿਸ਼ਾਲ।
ਫੋਰਮੈਨ ਸਾਹਿਬ ਪਹੁੰਚ ਚੁੱਕੇ ਨੇ, ਸਾਡੇ ਸਾਰਿਆਂ ਤੋਂ ਪੁਰਾਣੇ ਫੋਰਮੈਨ ਨੇ ਇਹ। ਇਹ ਸਾਡੇ ਨਿਆਣੇ ਹੁੰਦੇ ਆ ਮੇਰੇ ਦਾ ਫੋਰਮੈਨ ਆ ਸਾਡਾ।
ਕੰਮ ਕਰਾ ਦੇ ਕੰਮ।
ਆ ਜਲੇਬੀਆਂ ਨਾਲ ਕਰਾਇਆ ਚੱਕ ਆਉਂਦਾ ਮੇਰਾ।
ਮੂਹਰੇ ਜਾ ਕੇ ਦੱਸ।
ਫੋਨ ਕਰ ਦੇ ਉਹਨਾਂ ਨੂੰ।
ਚੱਲ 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 ਚੱਲ, ਜਾਣ ਦੇ ਜਾਣ ਦੇ ਜਾਣ ਦੇ, ਚੱਲ ਚੱਲ, ਥੋੜੀ ਜਿਹੀ ਹੋਰ ਜਾਣ ਦੇ, ਥੋੜੀ ਜਿਹੀ ਹੋਰ ਜਾਣ ਦੇ, ਜਾਣ ਦੇ ਥੋੜੀ ਜਿਹੀ ਹੋਰ, ਬਸ ਬਸ, ਜਾ ਸਿੱਧੀ ਕਰ ਲਾ। ਉਰੇ ਜਾਣ ਦੇ, ਪਰਲੇ ਪਾਸੇ ਜਾ ਵੀ ਮੁੰਡਿਆ, ਉਧਰ ਦੇ ਉਰੇ ਸਿੱਧੀ ਉਧਰ ਦੇਖ ਲੈ ਪਰਲੇ ਪਾਸੇ। ਜਾਣ ਦੇ ਜਾਣ ਦੇ, ਬ੍ਰੇਕਾਂ ਲਾ ਲਾ, ਜਾਣ ਦੇ ਸਿੱਧੀ, ਮੇਰੇ ਕਨੀ ਰੱਖ ਮਾੜੀ ਜੀ। ਫੁੱਲ ਕਟਾਈ ਕਰ ਲੈ ਇੱਧਰ, ਫੁੱਲ ਕਰ ਦੇ, ਫੁੱਲ ਫੁੱਲ ਕਰ ਦੇ ਮੁੰਡਿਆ, ਕਰ ਦੇ ਦੂਰੀ ਤੀਰੀ।
ਇਹਦਾ ਵਾਲੀ ਕੱਪੀ ਆ ਯਾਰ।
ਗੇਟ ਖੁੱਲਾ।
ਕਰੀ ਥੰਨੇ ਕਰੇ ਕਰਦੇ, ਭੱਜ ਕੇ ਜਾ।
ਸਕੂਟਰੀ ਸਕੂਟਰੀ ਲਗਾ ਦੇ ਯਾਰ ਮਗਰ ਖੜੀ ਹੈ।
ਕਿੱਥੇ ਲਾਵਾਂ ਇਹਨੂੰ? ਅੰਦਰ ਹੀ ਲਾ ਲਾ।
ਲਾ ਦੇ ਲਾ ਦੇ ਉਧਰ। ਔਗਰ ਨਾ ਭਿੜ ਜਾਣਾ, ਔਗਰ ਦੇਖ ਲਓ ਨਾ ਭਿੜ ਜਾਣਾ।
ਆ ਚਾਬੀ। ਗੇਟ ਖੁੱਲਾ ਗਾ।
ਚੱਲ ਚੱਲ ਚੱਲ।
ਹੈ ਸਾਰੀਆਂ ਤੇ ਆ ਆ ਆ ਕਰਨੀ ਆ ਬਸ ਹੁਣ।
ਚਲਾ ਵੀ ਗਿਆ ਰੈਂਡਰ।
ਰਿਲੀਜ਼ ਕਰਦੇ ਇਹਨੂੰ ਪਹਿਲੀ।
ਪਾਣ।